ਹਾਲੇਲੂਇਆ। ਖੁਦਾ ਦੀ ਹਜ਼ੂਰੀ 'ਚ ਸਾਰੇ ਭੈਣ ਭਾਈ ਜੈ ਮਸੀਹ ਦੀ। ਮੇਰੇ ਜੀਵਨ ਦੀ ਗਵਾਹੀ ਮੈਂ ਅੱਗੇ ਵੀ ਬੜੀ ਵਾਰੀ ਦੱਸਿਆ ਤੁਹਾਨੂੰ, ਕਿਉਂਕਿ ਮੇਰਾ ਜੀਵਨ ਜੋ ਸੀ ਇੱਕ ਬਿਲਕੁਲ ਗੰਦਗੀ ਨਾਲ ਭਰਿਆ ਹੋਇਆ ਸੀ। ਖੁਦਾ ਦੇ ਵਿੱਚ ਖੁਦਾ ਨੇ ਮੇਰੀ ਬਾਂਹ ਫੜੀ, ਮੈਨੂੰ ਉਸ ਗੰਦਗੀ ਤੋਂ ਦੂਰ ਕੀਤਾ, ਆਪਣੇ ਨਾਮ ਦੇ ਲਈ ਮੈਨੂੰ ਇਸਤੇਮਾਲ ਕੀਤਾ। ਸਭ ਤੋਂ ਵੱਡੀ ਗਵਾਹੀ ਮੇਰੀ ਸਵੇਰ ਦੀ ਹੈ ਕਿ ਜਦੋਂ ਮੈਂ ਇੱਥੇ ਆਉਣਾ ਸੀਗਾ, ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦੇ ਦਾਸਾਂ ਕੋਲੋਂ, ਸਾਰੀ ਸੰਗਤ ਕੋਲੋਂ ਮਾਫੀ ਚਾਹੁੰਦਾ ਕਿ ਮੇਰੇ ਕੋਲੋਂ ਤਿੰਨ ਹਫ਼ਤੇ ਨਹੀਂ ਆ ਹੋਇਆ। ਸਵੇਰੇ ਜਦੋਂ ਮੈਂ ਆਉਣਾ ਸੀਗਾ ਤੇ ਮੈਨੂੰ ਲੱਗਦਾ ਸੀ ਕਿ ਮੈਂ ਜਾ ਕੇ ਕੁਝ ਵੀ ਨਹੀਂ ਬੋਲ ਸਕਦਾ, ਕਿਉਂਕਿ ਛਾਤੀ ਸਾਰੀ ਜਾਮ ਹੋਈ ਪਈ। ਜਿਵੇਂ ਤੁਹਾਨੂੰ ਪਤਾ ਇਸ ਮੌਸਮ ਦੇ ਵਿੱਚ ਸਾਰਿਆਂ ਦੇ ਗਲੇ ਖਰਾਬ ਹੋਏ ਆ। ਫਿਰ ਮੈਂ ਇਹ ਸੋਚਿਆ ਕਿ ਪਰਮੇਸ਼ਰ ਤੂੰ ਹੀ ਇਸਤੇਮਾਲ ਕਰਨਾ ਹੈ। ਮੈਂ ਆਣ ਕੇ ਪ੍ਰਾਰਥਨਾ ਕੀਤੀ ਹੈ, ਜਿੰਨਾ ਕੁ ਵੀ ਗਾ ਸਕਿਆ ਇਹ ਪਰਮੇਸ਼ਰ ਦੀ ਕਿਰਪਾ ਹੈ, ਪਰਮੇਸ਼ਰ ਦੀ ਮਹਿਮਾ ਲਈ ਉਹਨੇ ਮੈਨੂੰ ਇਸਤੇਮਾਲ ਕੀਤਾ ਹੈ। ਕਿਉਂਕਿ ਹਾਲੇ ਵੀ ਮੈਂ ਜੇ ਹੁਣ ਜਾਊਂਗਾ, ਜਿੰਨਾ ਚਿਰ ਮੈਂ ਬੈਠਾ ਇੱਥੇ ਮੇਰਾ ਵਿਸ਼ਵਾਸ ਹੈ ਕਿ ਮੈਨੂੰ ਕੁਝ ਨਹੀਂ ਹੋਣ ਡਿਆ। ਜਦੋਂ ਜਾਊਂਗਾ ਮੇਰੇ ਗਲੇ ਦੇ ਵਿੱਚ ਖਾਜ ਜਿਹੀ ਹੋਣ ਲੱਗ ਪੈਂਦੀ ਹੈ, ਖਾਸ ਖਾਂਸੀ ਬਹੁਤ ਆਉਂਦੀ ਹੈ। ਪਰਮੇਸ਼ਰ ਨੇ ਇਸਤੇਮਾਲ ਕੀਤਾ, ਧੰਨਵਾਦ ਹੈ ਰੱਬ ਦਾ, ਤੇ ਬਰਕਤਾਂ ਦੇ ਨਾਲ ਮਾਲੋ ਮਾਲ ਕੀਤਾ। ਮੇਰੀ ਜੀਵਨ ਜਿਹੜਾ ਗਵਾਹੀਆਂ ਦੇ ਨਾਲ ਭਰਿਆ ਹੋਇਆ। ਮੇਰੇ ਕੋ ਮੇਰੀ ਗਲਤੀ ਇਹ ਕਿ ਮੈਂ ਦੱਸਦਾ ਨਹੀਂ ਕਿ ਅਗਵਾਈ ਦਿੰਦਾ ਨਹੀਂ। ਮੈਨੂੰ ਪਰਮੇਸ਼ਰ ਨੇ ਖਾਕ ਚੋਂ ਚੁੱਕ ਕੇ ਪਤਵੰਤਾ ਚ ਬਿਠਾਇਆ। ਮੈਂ ਤੁਹਾਡੀ ਸ਼ਾਰਟ ਦੇ ਵਿੱਚ ਦੱਸ ਦਿੰਦਾ, ਇੱਕ ਨਾਲੀ ਦੇ ਕੀੜੇ ਨੂੰ ਪਤਵੰਤਾ ਦੇ ਵਿੱਚ ਬਿਠਾ ਦਿੱਤਾ, ਗੱਡੀ ਨਾਲ ਬਲੈਸ ਕੀਤਾ, ਗੱਡੀ ਲੈ ਕੇ ਆਇਆ। ਸੋ ਥੋੜਾ ਜਿਹਾ ਮੈਂ ਦੋ ਲਫ਼ਜ਼ ਗਾ ਕੇ ਸੁਣਾਉਣੇ ਨੇ, ਉਹ ਮੇਰੀ ਜ਼ਿੰਦਗੀ ਦੇ ਨਾਲ ਬਿਲਕੁਲ ਮੈਚ ਕਰਦੇ ਨੇ, ਕਿਉਂਕਿ ਇਹ ਮੇਰੇ ਨਾਲ ਹੋਇਆ ਹੈ। ਧੰਨਵਾਦ ਰੱਬ ਦਾ।